ਮੈਂ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹਾਂ ਬਿਮਾਰ ਕੋਈ ਵੀ ਹੋ ਸਕਦਾ ਮੈਂ ਵੀ ਬੰਦਾ ਹੀ ਹਾਂ ਪਰ ਦਿਨ ਬਾਈ ਦਿਨ ਮੈਂ ਠੀਕ ਹੋ ਰਿਹਾ ਹਾਂ ਤੁਸੀਂ ਮੀਡੀਆ 'ਚ ਖਬਰਾਂ ਪੜ੍ਹ ਲਈਆਂ ਹੋਣਗੀਆਂ ਸੁਣ ਲਿਆ ਹੋਊਗਾ ਪਰ ਮੈਂ ਹਸਾਲ ਚ ਆਪਣੇ ਕਮਰੇ ਦੇ ਵਿੱਚ ਬੈ ਕੇ ਹਰ ਵਕਤ ਪੰਜਾਬੀਆਂ ਦੀ ਚਿੰਤਾ ਕਰਦਾ ਮੈਂ ਤੇ ਚੀਫ ਸੈਕਟਰੀ ਸਾਹਿਬ ਨੂੰ ਬੁਲਾਇਆ ਡੀਜੀਪੀ ਪੰਜਾਬ ਨੂੰ ਬੁਲਾਇਆ ਬਾਕੀ ਅਫਸਰਾਂ ਨੂੰ ਬੁਲਾਇਆ ਕਿ ਜੋ ਪਾਣੀ ਦੀ ਬਿਮਾਰ ਹੋਈ ਹੈ ਉਹਦੇ ਚ ਜਾਤਿਉਥੇ ਲੋਕਾਂ ਦੀ ਸਹਾਇਤਾ ਕਰੋ ਲੋਕਾਂ ਦੇ ਦੁੱਖਾਂ ਦੇ ਵਿੱਚ ਇਸ ਸੰਕਟ ਦੀ ਘੜੀ ਚ ਨਾਲ ਖੜੋ ਕੁਝ ਫੈਸਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ ਕੇ ਸੁਣਾਉਣ ਲੱਗਾ ਹਾਂ ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜਾਂ ਕਾਰਨ ਜਿਹੜੀ ਮਿੱਟੀ ਹੈ ਉਹ ਦਰਿਆਵਾਂ ਦੇ ਵਿੱਚ ਜਾਦੀ ਕਿਸੇ ਸਮੇਂ ਵਿਆਸ ਬਹੁਤ ਚੌੜਾ ਹੁੰਦਾ ਸੀ ਹੁਣ ਵਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ ਪਾਣੀ ਬਹੁਤ ਜ਼ਿਆਦਾ ਆ ਗਿਆ ਉਪਰੋਂ ਤੇ ਉਹਦੇ ਨਾਲ ਮਾਰ ਵਧ ਗਈ ਅਸੀਂ ਇੱਕ ਸਕੀਮ ਚਲਾਉਣ ਲੱਗੇ ਆਂ ਜਿਸ ਦਾ ਖੇਤ ਉਹਦੀ ਰੇਤ ਮਤਲਬ ਜਿਨ੍ਹਾਂ ਦੇ دریاਵਾਂ ਦੇ ਕਿਨਾਰੇ ਜ਼ਮੀਨਾਂ ਨੇ ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਆ ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਿਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ ਅਸੀਂ ਉਹਨਾਂ ਨੂੰ 퍼미ਸ਼ਨ ਦੇਣ ਲੱਗੇ ਆ ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਅਧਿ ਅਛਾ ਮਤਾਬਕ ਵੇਚ ਨਹੀਂ ਸਕਦੇ ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਹੈ ਇਹ ਡੀਸੀਟਿੰਗ ਕਹਿੰਦੇ ਆਂ ਅੰਗਰੇਜ਼ੀ ਚ ਨੂੰ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆ ਕਿ ਕਿ ਤੁਸੀਂ ਮੈਂ ਕਿਹਾ ਲੋ ਆਧਿਆਵ ਦੇ ਕਹਿ ਤਾ ਤੇ ਜੇ ਮਿੱਟੀ ਦੇਖਣਾ ਵੀ ਚਲੋ ਜੇ ਤੁਹਾਨੂੰ ਆਪ ਚਾਹੀਦੀ ਹੈ ਕਰਦੇ ਕਿਸੇ ਇਸਤੇ ਮਾਲ ਵਾਸਤੇ ਕਿਸੇ ਵਾਰ ਪਰ ਫਸਲਾਂ ਦੀ ਬਰਬਾਦੀ ਹੋਈ ਹੈ ਪੰਜਾਬ ਸਰਕਾਰ ਵੱਲੋਂ ਪ੍ਰਤੀਕ ਕਰੋ 20000 ਰੁਪਏ ਦਾ ਮਾਉਜ਼ਾ ਦਿੱਤਾ ਹੈ ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਇਸੇ ਵੀ ਸੁਪਰ ਡਿਵਲੋਪਮੈਂਟ ਅਸਟੋਬਦ ਮੌਤ ਹੈ ਤੇ ਚੈੱਕ ਤੁਹਾਡੇ ਹੱਥਾਂ 'ਚ ਪਹੁੰਚ ਜਾਵਾਂਗੇ। ਲੋਕ ਕਿ ਕਈ ਵਾਰੀ مشترکہ ਖਾਤੇ ਨੇ ਅਕਾਊਂਟ ਨਹੀਂ ਹੈਗੇ ਪਰ ਜਿਦੋਂ ਵੱਡੇ ਜੀ ਆਂਦੇ ਨਾਮ ਪੁੱਛ ਕੇ ਕਿਸਿਆ ਰਾਹੀਂ ਅੜਵਾਇਆ ਰਹੀ ਹੈ ਤੇ ਤੁਹਾਡੇ ਕਰੇ ਚੈੱਕ ਪਹੁੰਚ ਜਾਊਗਾ 20000 ਰੁਪਏ ਤੇੜਾ ਨੁਕਸਾਨ ਹਾੜਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ 4 ਲੱਖ ਰੁਪਿਆ ਇੱਕ ਜਿਹੜਾ ਜੀਨ ਪ੍ਰਭਾਵਿਤ ਹੋ ਗਈ 4 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਊਗਾ ਨਾ ਪਰਿਵਾਰਾਂ ਨੂੰ ਇਸੇ ਜਾਨੀ ਨੁਕਸਾਨ ਹਜ਼ਾਰਾਂ ਪਰਿਵਾਰਾਂ ਦੇ ਘਰ ਡੈਗੇ ਪਾਣੀ ਜਰੜ ਦੇ ਉਹਦਾ ਸਰਵੇ ਕਰਾਇਆ ਜਾਊਗਾ ਤੇ ਨਾ ਪਰਿਵਾਰਾਂ ਨੂੰ ਪੰਜਾਬ ਇਿੱਥੇ ਸਹਾਇਤਾ ਦਿੰਦੀ ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਥੋੜੀ-ਬੋੜੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਹੋਇਆ ਔਰ ਹਰ ਪ੍ਰਭਾਵਿਤ ਜਿਹੜੇ ਲੋਕ ਨੇ ਕਿਸਾਨ ਨੇ ਫਸਲ ਦੇ ਉਹਨਾਂ ਨੇ ਪ੍ਰਾਪਰਟੀ ਸੁਸਾਇਟੀਆਂ ਤੋਂ ਜਸਟਿਸ ਐਟ ਅग्रीकल्चर ਬੈਂਕਾਂ ਤੋਂ ਜਿਹੜੀਆਂ ਸਰਕਾਰ ਦੀਆਂ ਬੈਂਕਾਂ ਕਰਜ਼ੇ ਲੈ ਹੋਏ ਆ ਸੋਨਾ ਕਰਜਾ ਟਿਕਾਣ ਦੀ ਜਿਹੜੀ ਹੈ ਉਹ ਲਿਮਟ ਜਿਹੜੀ ਉਹ 6 ਮਹੀਨੇ ਵਧਾ ਦਿੱਤੀ ਗਈ ਹੈ 6 ਮਹੀਨੇ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਤੇ ਕੋਈ ਵਿਆਜ ਵੀ ਨਹੀਂ ਲੱਗੂਗਾ ਕੋਈ ਤੁਹਾਨੂੰ ਆਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ ਵੱਡੀ ਗਿਣਤੀ ਚ ਪਸ਼ੂਆਂ ਦਾ ਨੁਕਸਾਨ ਹੋਇਆ ਗਾ ਮਾਂ ਮੱਝਾਂ ਬੱਕਰੀਆਂ ਪੁੱਲੀਆਂ ਮੱਝ ਅਸ਼ੂ ਮੱਛੀਆਂ ਮੌਤ ਹੋ ਗਈ। ਇਹਨਾਂ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦੇਊਗੀ। ਹੜਾਂ ਕਾਰਨ ਪਸ਼ੂਆਂ ਦੀ ਮੌਤ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ। ਉਹਦੇ ਵਾਸਤੇ ਵੱਡੇ ਪੱਧਰ ਤੇ ਸੀ ਵੈਕਸੀਨੇਸ਼ਨ। ਟੀਕਾ ਕਰਨ ਦੀ ਜਿਹਨੂੰ ਕਹਿੰਦੇ ਆ। ਉਹ ਸ਼ੁਰੂ ਕਰਾਵਾਂਗੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਕਿਉਂਕਿ ਕਈ ਵਾਰੀ ਹੜਾਂ ਤੋਂ ਬਾਅਦ ਇਨਸਾਨਾਂ 'ਚ ਵੀ ਬਿਮਾਰੀਆਂ ਫੈਲ ਜਾਂਦੀਆਂ ਨੇ। ਉਦੇ ਵਾਸਤੇ ਸਰਕਾਰ ਵੱਲੋਂ 1700 ਦੇ ਕਰੀਬ ਪਿੰਡਾਂ ਵਿੱਚ 300 ਦੇ ਕਰੀਬ ਸ਼ਹਿਰੀ ਬੋੜਾ ਫੋਗਿੰਗ ਮਸ਼ੀਨਾ ਮਹਿੰਆ ਕਰਾਵਾਂਗੇ ਇਸ ਤੋਂ ਇਲਾਵਾ ਹਰ ਇੱਕ ਪਿੰਡ ਦੇ ਵਿੱਚ ਕਲੀਨਿਕ ਹਰ ਪਿੰਡ ਦੇ ਵਿੱਚ ਹੋਰ ਡਾਕਟਰ ਆਉਣਗੇ ਕੋਈ ਹੜ੍ਹਾਂ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ ਪਰ ਤੁਸੀਂ ਕੋ چھوٹਾ ਮੁੱਦਾ ਤੁਹਾਨੂੰ ਲੱਗਦਾ ਹੈ ਮੈਨੂੰ ਖਾਂਗਾਂ ਕੰਜ਼ੀ ਹੋਈ ਜਾਂਦਾ ਮੈਨੂੰ ਆਪ ہماری ਗੰਜੀਏ ਨੂੰ ਲੱਗਦਾ ਮੈਨੂੰ ਨਹੀਂ ਹੋਇਆ ਅੱਦੇ ਪਿੰਡ ਨੂੰ ਹੋ ਗਿਆ ਅਸੀਂ ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਵੱਡੇ ਵੱਡੇ ਹਸਪਤਾਲਾਂ ਚੋਂ ਅਸੀਂ ਉਹਨਾਂ ਨੂੰ ਗੱਲ ਕਰ ਰਹੇ ਹਾਂ ਕਿ ਤੁਹਾਡੇ ਘਰਾਂ ਦੇ ਨੇੜੇ ਕਿਤੇ ਤੁਹਾਡੇ ਪਿੰਡ ਦੇ ਕੈਂਪ ਲਾਉਣਗੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ ਕੋਈ ਵੀ ਪਿੰਡ ਹੈ ਜਾਨੀ ਹੋਊਗਾ ਜਿੱਥੇ ਕੋਈ ਦਵਾਈ ਜਿਹੜੀ ਹੈ ਉਹ ਨਾ ਮਿਲੇ ਸਾਰੇ ਪਿੰਡਾਂ ਦੀ ਦਵਾਈਆਂ ਪਚਾਵਾਂਗੇ ਮੈਡੀਕਲ ਕੈਂਪ ਲਾਵਾਂਗੇ ਛੋਟੀਆਂ-ਮੋਟੀਆਂ ਬਿਮਾਰੀਆਂ ਦਾ ਤਾਂ ਕਿ ਤੁਰੰਤ علاج ਸਬਸਪਾਈ ਲਈ ਵਾਸਤੇ ਹਰੇਕ ਪਿੰਡ ਚ ਸ਼ਹਿਰੀ ਵਾਰਡ ਚ ਵਿਆਪਕ ਪੱਧਰ ਤੇ ਸਫਾਈ ਮੈਂ ਇਸਲਾਮ ਆਦੇ ਤੋਂ ਕਿ ਬਹੁਤ ਕੁਝ ਘੜਾਂ ਦੇ ਨਾਲ ਬੈਠ ਕੇ ਆ ਜਾਂਦਾ ਘੜਾਂ ਕਰਨ ਸਕੂਲਾਂ ਦੀਆਂ ਬਿਲਡਿੰਗਾਂ ਦਾ ਕਾਲਜਾਂ ਦੀਆਂ ਬਿਲਡਿੰਗਾਂ ਦਾ ਬਿਜਲੀ ਦੇ ਖੰਭਿਆਂ ਦਾ ਤਾਰਾਂ ਦਾ ਗ੍ਰੇਡਾਂ ਦਾ ਬਹੁਤ ਨੁਕਸਾਨ ਹੋਇਆ ਹੈ। ਹੋਰ ਵੀ ਸਰਕਾਰੀ ਜਾਇਦਾਦਾਂ ਜਿਹੜੀਆਂ ਨੇ ਉਹਨਾਂ ਦਾ ਨੁਕਸਾਨ ਹੋਇਆ। ਉਹਦਾ ਸਰਵੇ ਕਰਾ ਕੇ ਜੰਗੀ ਪੱਧਰ ਤੇ ਯੋਜਨਾ ਤਿਆਰ ਕੀਤੀ ਜਾਊਗੀ ਤਾਂ ਕਿ ਇਹ ਸੰਕਟ ਦੇ ਮੌਕੇ ਦੀ ਪੰਜਾਬੀਆਂ ਦੇ ਨਾਲ ਕਰੀਏ। ਮੈਂ ਇਹ ਕੋਰੇ ਆ ਮੈਂ ਜਲਦੀ ਲੋਚੁੱਪੀ ਮਿਲਦੀ। ਮੈਂ ਥੋੜੇ ਜਿ ਮੈਂ ਲੋਕਾਂ ਤੋਂ ਬਿਨਾ ਮੈਰਾ ਨਹੀਂ ਸਕਦਾ ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ ਮੈਨੂੰ ਆਪਣਾ ਕਰਦੇ ਬਹੁਤ ਘੱਟ ਲੱਗਿਆ ਲੋਕਾਂ ਦੇ ਡਰ ਦੇ ਮਗਰਲੇ ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ ਕੋਈ ਨਹੀਂ ਕੁਦਰਤ ਦੀ ਮਾਰ ਆਇਆ ਹੈ ਕੁਦਰਤ ਮੂਰੇ ਕਿਦਾ ਜੋਰ ਨਹੀਂ ਚੱਲਦਾ ਤੇ ਪੰਡਿਆ ਆ ਸਰਕਾਰ ਜਿਹੜੀ ਹੈ ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੌਕੇ ਤੇ ਹਰ ਸੰਕਟ ਦੇ ਮੌਕੇ ਤੇ ਦੁੱਖ ਦੀ ਘੜੀ ਚ ਤੁਹਾਡੇ ਨਾਲ ਖੜਾ ਹੈ ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ ਇਤੇ ਜਲਦੀ ਇਸੀ ਜਿਹੜੇ ਪਾਕੀ ਤਾ ਫੈਸਲੇ ਹੋ ਜਾਣਗੇ 2000 ਰੁਪਏ ਦੀ ਮੋਜੂਆ ਜਿਸ ਦੀ ਰੇਤ ਉੱਤਕੇਤ ਇਹ ਵੀ ਲੱਗੂਗਾ ਮੈਂ ਜਦੋਂ ਜਦੋਂ ਤੁਹਾਡੀ ਟਰਾਲੀਆਂ ਉੱਤੇ ਪਹੁੰਚਣ ਲੱਗਿਆ ਦੋ ਚੱਕਰ ਕਰਕੇ ਜਿਆਦਾ ਕੀ ਮੇਟਨਾ ਵੇਚ ਲੋ ਸੋ ਬਾਕੀ ਪਸ਼ੂਪੰਧ ਜਿਹੜਾ ਨਕਸ਼ਾ ਹੁੰਦਾ ਉਹਦਾ ਮੌਅ ਮੌਅਜਾ ਪਤਾ ਲੱਗ ਜੀ ਬਸ ਕਿਰਾਓ ਕਰਾਂ ਦਾ ਇਹਨਾਂ ਨੂੰ ਸੌਣ ਦੇ ਉਹਦੇ ਚਿੱਤ ਤੁਹਾਡੇ ਨਾਲ ਜਿੰਨਾ ਬਜਟ ਹੈ ਇਧਰੋਂ ਉਧਰੋਂ ਜਿੱਥੋਂ ਮਰਜੀ ਲੈ ਕੇ ਆਈਏ ਪ੍ਰੈਸ ਜਿਹੜੇ ਜਿਹੜੇ ਇਲਾਕਿਆਂ ਚ ਵੀ ਖੜ ਬਵਾਦ ਪਾ ਲਾ ਕੇ ਮਾ ਜੀ ਪਿਆਰ ਤੁਹਾਡੇ ਹਮੇਸ਼ਾ ਨਾਲ ਖੜੇ ਹਾਂ ਪਹਿਲਾਂ ਵੀ ਖੜੇ ਸੀ ਲੋਕਾਂ ਚੋਂ ਨਿਕਲੇ ਆ ਲੋਕਾਂ ਦੀਆਂ ਮੈਂ ਵੀ ਬੰਦਾ ਹੀ ਹਾਂ ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ ਪਰਮਾਤਮਾ ਕਿਸੇ ਦੇ ਕਰੇ ਤਾਂ ਕੌਣ ਲੈ ਕੇ ਆਵੇ ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ